ਆਹ ਲਓ ਦਾਦੀ ਚਾਹ। ਕੀ ਹੋਇਆ ਪੁੱਤ, ਬੁੱਝੀ ਬੁੱਝੀ ਲੱਗਦੀ ਆ? ਕਿਸੇ ਨੇ ਕਿਹਾ ਕੁਛ? ਮੈਂ ਪੂਰੀ ਕੋਸ਼ਿਸ਼ ਕੀਤੀ ਦਾਦੀ ਕਿ ਮੈਂ ਇਸ ਘਰ ਦੀ ਨੂੰਹ ਨਹੀਂ, ਧੀ ਬਣ ਸਕਾਂ, ਪਰ ਸ਼ਾਇਦ ਮੈਂ ਫੇਲ ਹੋ ਗਈ ਦਾਦੀ। ਪੁੱਤ, ਗੱਲ ਕੀ ਹੋਈ? ਮੈਨੂੰ ਗੱਲ ਦੱਸ। ਕੱਲ੍ਹ ਸਵੇਰੇ।
ਹੈਲੋ।
ਸਤਿ ਸ਼੍ਰੀ ਅਕਾਲ ਭੈਣ ਜੀ।
ਹੋਰ ਸੁਣਾ ਭੈਣੇ?
ਵਧੀਆ, ਤੁਸੀਂ ਸੁਣਾਓ?
ਕੁੜੀ ਦਾ ਵਿਆਹ ਕਰ ਲਿਆ ਹੈ?
ਹੋਰ ਭੈਣੇ, ਕਰਨਾ ਹੀ ਸੀ ਇੱਕ ਦਿਨ। ਘਰ ਪਰਿਵਾਰ ਚੰਗਾ ਟੱਕਰ ਗਿਆ, ਅਸੀਂ ਕਰਤਾ।
ਚੱਲ ਵਧੀਆ, ਓਪਰਾ ਕਰਦੀ ਹੋਣੀ ਥੋੜੇ ਦਿਨ।
ਲੈ, ਨਾ ਨਾ, ਓਪਰਾ ਕਾਹਦਾ ਕਰਨਾ? ਮੇਰੀ ਧੀ ਤਾਂ ਸ਼ੱਕਰ ਆ ਸ਼ੱਕਰ, ਜਿੱਥੇ ਜਾਂਦੀ ਆ ਛੇਤੀ ਘੁਲ ਮਿਲ ਜਾਂਦੀ ਆ।
ਚੱਲ ਵਧੀਆ, ਤੈਨੂੰ ਵੀ ਬਹੁਤੀ ਕਮੀ ਨਹੀਂ ਮਹਿਸੂਸ ਹੋਈ ਹੋਣੀ, ਤੇਰੇ ਕੋਲ ਤੇਰੀ ਨੂੰਹ ਜੋ ਹੈ।
ਨੀ ਨਾ ਨਾ, ਕਿੱਥੇ ਤੂੰ ਨੂੰਹ ਨਾਲ ਬਰਾਬਰੀ ਕਰਦੀ ਮੇਰੀ ਧੀ ਦੀ? ਕਿੱਥੇ ਸ਼ੱਕਰ, ਕਿੱਥੇ ਲੂਣ। ਚੱਲ ਚੰਗਾ ਭੈਣੇ, ਵਿਹਲੀ ਹੋ ਕੇ ਕਰਦੀ ਆ।
ਕੋਈ ਨਾ ਪੁੱਤ, ਸ਼ੱਕਰ ਤੇ ਲੂਣ ਦਾ ਅਸਲੀ ਫਰਕ ਤੈਨੂੰ ਮੈਂ ਸਮਝਾਨੀ ਆ। ਤੂੰ ਬਸ ਉਦਾਂ ਹੀ ਕਰੀਂ ਜਿੱਦਾਂ ਮੈਂ ਕਹੂੰਗੀ। ਲਓ ਦਾਦੀ ਜੀ ਰੋਟੀ। ਮੰਮੀ ਲਓ।
ਰੂਪ, ਆ ਕੀ ਬਣਾਇਆ ਆ? ਕੜ੍ਹੀ ਚ ਲੂਣ ਕਿੱਥੇ ਆ? ਸਵੇਰੇ ਤਾਂ ਫੋਕੀ ਦਾਲ ਮੇਰੇ ਮੂਹਰੇ ਰੱਖਤੀ। ਕੀ ਗੱਲ, ਘਰ ਚ ਲੂਣ ਹੈ ਨਹੀਂ?
ਮੰਮੀ ਜੀ, ਰੂਪ ਨੂੰ ਲੂਣ ਪਾਉਣ ਤੋਂ ਮੈਂ ਹੀ ਮਨਾ ਕੀਤਾ ਸੀ।
ਫਿਰ ਕਿਉਂ ਬੀਬੀ?
ਕਿਉਂ? ਮੈਂ ਸੋਚਿਆ ਅੱਜ ਤੋਂ ਫਿੱਕੀ ਖਾਵਾਂਗੇ।
ਲੈ ਬੀਬੀ, ਲੂਣ ਬਿਨਾ ਫਿੱਕੀ ਰੋਟੀ ਸਬਜ਼ੀ ਦਾ ਕੀ ਸਵਾਦ?
ਕਿਉਂ? ਮਿੱਠਾ ਵੀ ਤਾਂ ਛੱਡਿਆ ਹੀ ਆ, ਜੇ ਲੂਣ ਵੀ ਛੱਡ ਦੂੰਗੀ ਫੇਰ ਕੀ ਹੋ ਜੂ?
ਲੈ ਬੀਬੀ, ਮਿੱਠੇ ਬਿਨਾ ਤਾਂ ਫੇਰ ਵੀ ਸਰ ਜਾਂਦਾ, ਲੂਣ ਬਿਨਾ ਸਰ ਜੂ? ਸਵਾਦ ਤਾਂ ਬੀਬੀ ਲੂਣ ਨਾਲ ਹੀ ਆਂਦਾ, ਬਕਬਕਾ ਜਿਹਾ ਥੋੜੀ ਖਾ ਹੁੰਦਾ।
ਹਾਂ ਪੁੱਤ, ਹੁਣ ਪਤਾ ਲੱਗਿਆ ਲੂਣ ਦਾ ਮਹੱਤਵ। ਤੇ ਤੂੰ ਲੋਕਾਂ ਨੂੰ ਧੀ ਨੂੰ ਸ਼ੱਕਰ ਤੇ ਨੂੰਹ ਨੂੰ ਲੂਣ ਦੱਸਦੀ ਐ। ਹਾਂ, ਧੀਆਂ ਸ਼ੱਕਰ ਹੁੰਦੀਆਂ, ਬਿਲਕੁਲ ਮਿੱਠੀਆਂ। ਜਦੋਂ ਵੀ ਪੇਕੇ ਆਂਦੀਆਂ, ਚਾਰੇ ਪਾਸੇ ਮਿਠਾਸ ਘੋਲ ਦਿੰਦੀਆਂ। ਤੇ ਨੂੰਹਾਂ ਵਾਕਈ ਲੂਣ ਹੁੰਦੀਆਂ ਨੇ, ਜਿਹਨਾਂ ਦਾ ਕਰਜ਼ ਅਸੀਂ ਚਾਹ ਕੇ ਵੀ ਨਹੀਂ ਲਾਹ ਸਕਦੇ। ਹੁਣ ਤੂੰ ਕਿਹਾ ਨਾ, ਸ਼ੱਕਰ ਤੋਂ ਬਿਨਾਂ ਫੇਰ ਵੀ ਕੰਮ ਚੱਲ ਜਾਂਦਾ, ਪਰ ਲੂਣ ਤੋਂ ਬਿਨਾਂ ਇੱਕ ਦਿਨ ਕੀ, ਇੱਕ ਡੰਗ ਨਹੀਂ ਲੰਘਦਾ। ਜਿੱਦਾਂ ਹਰੇਕ ਚੀਜ਼ ਲੂਣ ਤੋਂ ਬਿਨਾਂ ਫਿੱਕੀ ਲੱਗਦੀ ਹੈ ਨਾ, ਉਦਾਂ ਹੀ ਨੂੰਹ ਤੋਂ ਬਿਨਾਂ ਘਰ ਦਾ ਵਿਹੜਾ ਫਿੱਕਾ ਫਿੱਕਾ ਲੱਗਦਾ ਹੈ। ਸਵੇਰ ਨੂੰ ਬੱਚਿਆਂ ਨੂੰ ਉਠਾਉਣ, ਤਿਆਰ ਕਰਨ, ਰੋਟੀ ਸਬਜ਼ੀ ਬਣਾਉਣ, ਕੱਪੜੇ ਧੋਣ, ਸਾਫ਼ ਸਫਾਈਆਂ ਕਰਨ ਤੇ ਕਰਦੇ ਕਰਾਂਦੇ ਵੀ ਮਾੜੀ ਕਹਾਣ ਦੇ ਨਾਲ ਨਾਲ ਤੇਰੇ ਮੁੰਡੇ ਨੂੰ ਸਵੇਰੇ ਜੁਰਾਬਾਂ ਦੇਣ ਤੋਂ ਲੈ ਕੇ ਤੈਨੂੰ ਬੈਠੀ ਨੂੰ ਦਵਾਈ ਦੇਣ ਤੱਕ ਦੀ ਡਿਊਟੀ ਨੂੰਹ ਨਿਭਾਉਂਦੀ ਹੈ। ਆਹ ਦਿਨ ਤਿਉਹਾਰ ਤੇ ਛੁੱਟੀ ਵਾਲੇ ਦਿਨ ਤੁਸੀਂ ਤਾਂ ਨਹਾ ਧੋ ਕੇ ਸੱਜ ਕੇ ਬਹਿ ਜਾਂਦੇ ਹੋ ਕਿ ਅੱਜ ਤਾਂ ਛੁੱਟੀ ਇੰਜੋਏ ਕਰਾਂਗੇ, ਪਰ ਉਹਨੂੰ ਇੰਜੋਏਬਲ ਉਹ ਬਣਾਉਂਦੀ ਹੈ। ਜੇ ਧੀਆਂ ਸ਼ੱਕਰ ਤੇ ਨੂੰਹਾਂ ਲੂਣ ਨੇ ਨਾ, ਤਾਂ ਲੂਣ ਦਾ ਕਰਜ਼ ਚੁਕਾਉਣ ਦੀ ਕੋਸ਼ਿਸ਼ ਜ਼ਰੂਰ ਕਰਿਓ, ਉਹਨਾਂ ਨੂੰ ਬਣਦੀ ਇੱਜ਼ਤ ਦੇ ਕੇ।